Audio Jungle.
ਹੋ ਗਿਆ ਰੋਸ ਹੈਗਾ।
ਦੇਖੋ ਜੀ, ਸੱਜਣ ਕੁਮਾਰ ਨੂੰ ਤੇ ਬਰੀ ਹੋਣਾ ਹੀ ਨਹੀਂ ਚਾਹੀਦਾ ਸੀ। ਉਹਨੂੰ ਤੇ ਅੰਦਰ ਗਲ ਗਲ ਕੇ, ਸੜ ਸੜ ਕੇ ਮਰਨਾ ਚਾਹੀਦਾ ਸੀ। ਇਹਨੂੰ ਫਾਂਸੀ ਵੀ ਨਾ ਮਿਲੇ, ਇਹਨੂੰ ਅੰਦਰ ਹੀ ਸਾੜ ਕੇ ਮਾਰਨ, ਕਿਉਂਕਿ ਜੋ ਇਹਨੇ ਹਾਲਾਤ ਦਿੱਲੀ ਦੇ ਵਿੱਚ ਕੀਤੇ ਨੇ, ਉਹ ਅੱਜ ਦਿਨ ਤੱਕ ਕਿਸੇ ਕੌਮ ਨੇ ਨਹੀਂ ਕੀਤੇ। ਗੱਲ ਇਹ ਹੈ ਕਿ ਦੇਖੋ, ਤਿੰਨ ਦਿਨ ਅਸੀਂ ਲਗਾਤਾਰ, ਜਦੋਂ ਇੰਦਰਾ ਗਾਂਧੀ ਪੂਰੀ ਹੋਈ ਹੈ, ਪੂਰੀ ਦਿੱਲੀ ਸ਼ਹਿਰ 'ਚ ਸ਼ੋਰ ਪੈ ਗਿਆ ਸੀ ਕਿ ਇੰਦਰਾ ਮਰ ਗਈ, ਇੰਦਰਾ ਮਰ ਗਈ। ਉਸ ਤੋਂ ਦੂਏ ਦਿਨ ਸਵੇਰੇ ਅੱਜੜ ਆਣੇ ਸ਼ੁਰੂ ਹੋ ਗਏ, ਕੋਈ ਰੋਹਤਕ ਤੋਂ ਆਵੇ, ਕੋਈ ਸ਼ਡਿਊਲ ਕਾਸਟ ਦੇ ਆਉਣ, ਕੋਈ ਆਂਢੀ ਗੁਆਂਢੀ ਤੋਂ ਉੱਠ ਕੇ ਆਉਣ। ਉਹਨਾਂ ਨੇ ਕੀ ਕੀਤਾ ਜੀ? ਸਿੱਖਾਂ ਨੂੰ ਜਿੱਥੇ ਦੇਖਿਆ ਉੱਥੇ ਹੀ ਮਾਰਨਾ ਅਤੇ ਕਤਲੇਆਮ ਕਰਨਾ ਸ਼ੁਰੂ ਕਰ ਦਿੱਤਾ। ਦੂਰੋਂ ਦੂਰੋਂ ਅੱਜੜ ਆਉਂਦੇ ਸੀ ਪੰਜੇ ਲੈ ਕੇ, ਤੂੜੀ ਵਾਲੇ। ਉਹ ਬੋਲਦੇ ਸੀ। ਅਸੀਂ ਤਿੰਨ ਦਿਨ ਪਹਿਰਾ ਦਿੰਦੇ ਰਹੇ ਹਾਂ ਗਲੀਆਂ ਦੇ ਵਿੱਚ ਅੱਗਾਂ ਬਾਲ ਕੇ, ਭੁੱਖੇ ਪਿਆਸੇ, ਤੇਜ਼ਾਬ ਕੋਲ ਰੱਖਿਆ, ਮਿਰਚਾਂ ਕੋਲ ਰੱਖੀਆਂ। ਤਿੰਨ ਦਿਨ ਅਸੀਂ ਆਪਣੀ ਗਲੀ ਵਿੱਚ ਹੀ ਪਹਿਰਾ ਦਿੰਦੇ ਰਹੇ ਤਾਂ ਕਿ ਸਾਡੀ ਗਲੀ ਵਿੱਚ ਕੋਈ ਦੂਸਰਾ ਬੰਦਾ ਨਾ ਆ ਕੇ ਵੜ ਜਾਏ। ਜਦੋਂ ਅੱਜੜ ਦੋਨੋਂ ਪਾਸੇ ਆਉਂਦਾ ਸੀ, ਇੱਕ ਪਾਸੋਂ ਨਹੀਂ, ਦੋਨੋਂ ਪਾਸੇ ਆਉਂਦਾ ਸੀ, ਦੋਨੋਂ ਪਾਸੇ ਆਉਂਦਾ ਸੀ, ਕਹਿੰਦਾ ਜੀ, "ਅਰੇ ਚੌਧਰੀ, ਇਹਦੇ ਕੋਲ ਕੋਈ ਸਰਦਾਰ ਤੋਂ ਨਾ ਰਹਿ ਰਹਾ ਸਾ?" ਮੈਂ ਕਿਹਾ, "ਚੌਧਰੀ, ਇਹਦੇ ਕੋਲ ਕਿੱਥੇ ਕੋਈ ਸਰਦਾਰ ਰਹਿ ਰਿਹਾ ਸਾ? ਸਰਦਾਰ ਤੇ ਉਹਦੇ ਕੋਲ ਸਭ ਭਾਗ ਗਏ ਸਾ।" ਉਹਨਾਂ ਨੇ ਸਮਝਿਆ ਇਹ ਹਿੰਦੂਆਂ ਦੀਆਂ ਜਨਾਨੀਆਂ ਨੇ, ਸਾਡੀ ਭਾਸ਼ਾ ਬੋਲਦੀਆਂ ਨੇ, ਤੇ ਅੱਜੜ ਅੱਗੇ ਚਲਾ ਜਾਂਦਾ ਸੀਗਾ। ਜਦੋਂ ਅੱਜੜ ਅੱਗੇ ਥੋੜ੍ਹੀ ਦੇਰ, ਮੈਂ ਕਿਹਾ ਅੱਧਾ ਕੁ ਮੀਟਰ ਵੀ ਨਹੀਂ ਗਿਆ ਹੋਣਾ, ਇੱਕ ਬੱਚਾ ਸਾਈਕਲ 'ਤੇ ਦੁੱਧ ਲੈਣ ਜਾ ਰਿਹਾ ਸੀ। ਉਹਨੂੰ ਮੈਂ ਕਿਹਾ, "ਕਾਕਾ, ਤੂੰ ਉਰੇ ਆ ਜਾ, ਅੱਗੇ ਅੱਜੜ ਹੈਗਾ, ਤੈਨੂੰ ਮਾਰ ਜਾਏਗਾ।" ਜਵਾਨ ਖੂਨ ਸੀ, ਉਹਨੇ ਕਿਹਾ, "ਮੈਨੂੰ ਕਿਹਨੇ ਮਾਰਨਾ?" ਉਹ ਸਾਈਕਲ ਸਮੇਤ ਉਹਨਾਂ ਨੇ ਪਤਾ ਨਹੀਂ ਕੀ ਮਸਾਲਾ ਪਾਇਆ, ਪੰਜਾ ਮਾਰਿਆ, ਉਹ ਬੱਚਾ ਉੱਥੇ ਹੀ ਡਿੱਗ ਗਿਆ। ਉਹਨੂੰ ਅੱਧੀ ਅੱਗ ਲੱਗੀ, ਅੱਧੀ ਅੱਗ ਨਾ ਲੱਗੀ। ਹੁਣ ਅਸੀਂ ਅਗਰ ਅੱਜੜ ਸਾਹਮਣੇ ਅੱਗ ਲਾਉਂਦੇ ਤੇ ਉਹਨਾਂ ਨੂੰ ਪਤਾ ਲੱਗ ਜਾਣਾ ਕਿ ਇਹ ਸਰਦਾਰਾਂ ਦੀਆਂ ਜਨਾਨੀਆਂ ਨੇ ਤੇ ਸਾਡੀ ਬੋਲੀ ਬੋਲ ਕੇ ਉਸ ਬੱਚੇ ਨੂੰ ਬਚਾ ਰਹੀਆਂ ਨੇ। ਘਰਾਂ ਦੇ ਵਿੱਚ, ਪੇਟੀਆਂ ਦੇ ਵਿੱਚ ਬੱਚੇ ਲੁਕੇ, ਸਰਦਾਰ ਲੁਕੇ, ਉਹਨਾਂ ਨੂੰ ਮਾਰਿਆ, ਗ੍ਰੰਥੀ ਸਾਹਿਬ ਜੀ ਨੂੰ ਮਾਰਿਆ, ਬੇਅਦਬੀ ਕੀਤੀ ਗੁਰੂ ਗ੍ਰੰਥ ਸਾਹਿਬ ਦੀ। ਦੇਖੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਰ ਇੱਕ ਕੌਮ ਦਾ ਮਤਲਬ ਕਿ ਨਾਮ ਹੈਗਾ, ਸਾਰੇ ਰਿਸ਼ੀਆਂ ਮੁਨੀਆਂ ਦੇ ਨਾਮ ਹੈਗੇ ਨੇ। ਉਹਨਾਂ ਨੇ ਇਹ ਵੀ ਨਹੀਂ ਸੋਚਿਆ ਕਿ ਅਸੀਂ ਹੀ ਆਪਣੇ ਗੁਰੂ ਨੂੰ ਸਾੜ ਰਹੇ ਹਾਂ। ਇਸ ਕਰਕੇ ਸਾਡੀ ਸਰਕਾਰ ਅੱਗੇ ਇਹ ਬੇਨਤੀ ਹੈ, ਦੇਖੋ, ਕਈ ਸਰਕਾਰਾਂ ਆਈਆਂ, ਕਿਸੇ ਸਰਕਾਰ ਨੇ ਸੁਣਵਾਈ ਨਹੀਂ ਕੀਤੀ। ਅਗਰ ਮੋਦੀ ਨੇ ਕੀਤੀ ਹੈ ਤੇ ਉਹਨੂੰ ਅੰਦਰ ਕੀਤਾ, ਤੇ ਫਿਰ ਉਹਨੂੰ ਦੋ ਕੇਸਾਂ 'ਚ ਬਰੀ ਕਿਉਂ ਕੀਤਾ? ਉਹਨੂੰ ਅੰਦਰ ਹੀ ਸੜ ਕੇ, ਗਲ ਗਲ ਕੇ ਮਰਨਾ ਚਾਹੀਦਾ, ਤਾਂ ਕਿ ਉਹਨੂੰ ਅਹਿਸਾਸ ਹੋਵੇ ਕਿ ਮੈਂ ਸਿੱਖ ਸਿੱਖਾਂ ਨਾਲ ਕੀ ਕੀਤਾ ਹੈਗਾ ਵੇ।
ਮਿਲਟਰੀ ਥਾਣੇ ਅੱਗ ਲਾਉਣ ਲਈ।
ਮਿਲਟਰੀ ਥਾਣਿਆਂ ਨੂੰ ਵੀ ਅੱਗ ਲਾਤੀ, ਸ਼ਕੂਰ ਬਸਤੀ ਉਹਨਾਂ ਨੇ ਸਾਨੂੰ ਸੱਟਿਆ ਮਿਲਟਰੀ ਵਾਲਿਆਂ ਨੇ। ਉੱਥੇ ਪੰਜਾਬੀ ਬਾਗ ਰਾਤੀ ਇਹਨੇ ਟਰੱਕ ਭੇਜਿਆ ਸਵੇਰੇ ਛੋਲਿਆਂ ਦਾ ਤੇ ਪੂੜੀਆਂ ਦਾ। ਅਸੀਂ ਉਹ ਛੋਲੇ ਦਾ ਪੂੜੀਆਂ ਚੱਕ ਚੱਕ ਕੇ ਜਿਹੜੇ ਟਰੱਕ 'ਚ ਸਮਾਨ ਦੇਣ ਆਏ ਸੀ, ਉਹਨਾਂ ਦੇ ਮੂੰਹ ਤੇ ਹੀ ਮਾਰੀਆਂ। ਅਸੀਂ ਕਿਹਾ, ਉਹ ਕਹਿੰਦੇ ਨੇ ਵੀ ਜਿਹੜੇ ਇੱਥੇ ਸਿੱਖ ਬਚ ਗਏ ਨੇ, ਉਹ ਹੀ ਮਰ ਜਾਣਗੇ। ਰਾਤ ਨੂੰ ਸਾਡੇ ਬੱਚੇ ਨਿੱਕੇ ਨਿੱਕੇ ਸੀ, ਕੋਈ ਕੰਬਲ ਨਹੀਂ, ਕੋਈ ਕੁਛ ਨਹੀਂ। ਉੱਪਰ ਕੋਠੇ ਤੇ ਤੀਸਰੀ ਚੌਥੀ ਮੰਜ਼ਿਲ ਦੇ ਮਕਾਨ ਸੀ, ਉਹਨਾਂ ਨੇ ਸਾਨੂੰ ਇੱਕ ਕੰਬਲ ਦਿੱਤਾ। ਅਸੀਂ ਉਹਨਾਂ ਦੀਆਂ ਰੇਹੜੀਆਂ ਥਾਣੇ ਵਾਲਿਆਂ ਦੀਆਂ ਸਾੜ ਸਾੜ ਕੇ ਸਾਰੀ ਰਾਤ ਅਸੀਂ ਕੱਟੀ। ਦੂਏ ਦਿਨ ਫਿਰ ਸਾਨੂੰ ਉਹਨਾਂ ਨੇ ਸ਼ਕੂਰ ਬਸਤੀ ਆਪਣਾ ਆਸਰਾ ਦਿੱਤਾ, ਕੋਈ ਦੁੱਧ ਦੇ ਰਿਹਾ, ਕੋਈ ਕੰਬਲ ਦੇ ਰਿਹਾ, ਕੋਈ ਕੁਛ ਦੇ ਰਿਹਾ। ਅਸੀਂ ਕਿਹਾ, ਕਦ ਤੱਕ ਕਰਾਂਗੇ?
ਘਰੋਂ ਵੀ ਗਏ, ਬਾਹਰੋਂ ਵੀ ਗਏ, ਤਿੰਨ ਕੱਪੜਿਆਂ ਵਿੱਚ ਨਿਕਲ ਕੇ ਆਏ ਹਾਂ। ਇੱਥੇ ਵੀ ਕੋਈ ਇਨਸਾਫ ਨਹੀਂ ਮਿਲਿਆ ਹੈਗਾ। ਕੀ ਮਿਲਿਆ? ਕੋਈ ਇਨਸਾਫ ਨਹੀਂ ਮਿਲਿਆ। ਬਜ਼ੁਰਗ ਬੰਦੇ ਰੁਲਦੇ ਪਏ ਨੇ। ਇਹ ਮਾਤਾ ਨੇ ਦੇਖ ਲਓ, ਇੱਕ ਬੱਚਾ ਉਹਦਾ ਜਵਾਨ ਜਿਹੜਾ ਮਾਰਿਆ ਗਿਆ, ਉਹਨੂੰ ਇੱਕ ਰੁਪਈਆ ਨਹੀਂ ਮਿਲਿਆ। ਮਾਤਾ ਨੂੰ ਇੰਨੀ ਉਮਰ ਹੈ, ਕਿੰਨੀ ਸੰਘਰਸ਼ ਦੀ ਜ਼ਿੰਦਗੀ ਇਸ ਮਾਤਾ ਨੇ ਆਪਣੀ ਕੱਟੀ ਹੈਗੀ ਹੈ। ਸਾਡੀ ਗੌਰਮੈਂਟ ਅੱਗੇ ਇਹੋ ਸਾਫ ਇਨਸਾਫ ਹੈਗਾ ਕਿ ਸਾਨੂੰ ਇਹਨੂੰ ਬਾਹਰ ਨਾ ਕੱਢਣ, ਇਹਨੂੰ ਅੰਦਰ ਹੀ ਗਲ ਗਲ ਕੇ ਸੜ ਕੇ ਮਰਨ ਦੇਣਾ ਚਾਹੀਦਾ ਹੈ।
ਐਸ ਐਚ ਓ ਐਸ ਐਚ ਓ ਜਿਹੜਾ
ਜਦੋਂ ਅਬਦਾਲੀ ਦਾ ਰਾਜ ਸੀ ਤੇ ਗੁਰੂ ਸਿੰਘਾਂ ਤੇ ਉਹਨਾਂ ਨੇ ਮੁਕਾ- ਮ- ਸਿੱਖ ਮਾਰੇ, ਉਹ ਸਿੱਖਾਂ ਨੇ ਪਤਾ ਕੀ ਉਹਨੂੰ ਸਜ਼ਾ ਦਿੱਤੀ? ਉਹਨੂੰ ਖੱਡਾ ਖੋਦ ਕੇ ਉਹਦੇ ਵਿੱਚ ਦੱਬ ਦਿੱਤਾ। ਉਹ ਕਹਿੰਦੇ ਨੇ ਇਹਨੂੰ ਅੰਦਰ ਹੀ ਮਰਨ ਦਿਓ। ਜੋ ਮਲ ਮੂਤਰ ਹੁੰਦਾ ਸੀ, ਸਿੱਖ ਉਹਦੇ ਉੱਤੇ ਹੀ ਕਰਦੇ ਸੀ, ਉਹ ਅੰਦਰ ਹੀ ਤੜਫ ਤੜਫ ਕੇ ਮਰ ਗਿਆ। ਇਸ ਕਰਕੇ ਇਹਨੂੰ ਸੱਜਣ ਕੁਮਾਰ ਨੂੰ ਇਹੀ ਸਜ਼ਾ ਮਿਲਣੀ ਚਾਹੀਦੀ ਹੈ, ਇਹ ਅੰਦਰ ਹੀ ਤੜਫ ਤੜਫ ਕੇ ਗੰਦ ਦੇ ਵਿੱਚ ਮਰੇ।
ਐਸ ਐਚ ਓ ਥਾਣੇ ਦਾ ਜਾਂ ਮਿਲਟਰੀ ਵਾਲੇ ਕੋਲ, ਕਹਿੰਦਾ ਤੁਹਾਡਾ ਇਲਾਕਾ ਕੈਸਾ ਹੈ? ਕਹਿੰਦਾ ਠੀਕ ਹੈ। ਉਹ ਸਾਨੂੰ ਨਾਲ ਲੈ ਗਿਆ ਮਿਲਟਰੀ ਵਾਲਾ, ਛੇ ਫੁੱਟ ਲੰਬਾ ਜਵਾਨ। ਉਹਨੇ ਮਾਰੀ ਰੱਖ ਕੇ ਚੰਡ, ਕਹਿੰਦਾ ਰ- ਰਸਤੇ ਲਾਸ਼ਾਂ ਕਿੰਨੀਆਂ ਸੜਦੀਆਂ ਪਈਆਂ, ਤੂੰ ਕਹਿੰਦਾ ਮੇਰਾ ਇਲਾਕਾ ਠੀਕ ਹੈ। ਸੱਜਣ ਕੁਮਾਰ ਉਹ ਉਹ ਪੁਲਿਸ ਵਾਲੇ ਮਾਰਿਆ, ਚੰਗਾ ਉੱਚਾ ਲੰਮਾ ਜਵਾਨ ਸੀ ਮਿਲਟਰੀ ਵਾਲਾ।
ਕਿਉਂਕਿ ਇਹ ਤਾਂ ਸਾਡੇ ਹੱਡ ਬੀਤੀ ਕਹਾਣੀ ਹੈ, ਅਸੀਂ ਹੱਡ ਬੀਤੀ ਦੱਸ ਰਹੇ ਹਾਂ ਆਪਣੀ ਵੀ ਸਾਡੇ ਨਾਲ ਕੀ ਬੀਤੀ ਹੈ। ਜਿਹਦੇ ਨਾਲ ਬੀਤਦੀ ਉਹਨੂੰ ਪਤਾ ਹੁੰਦਾ, ਜਿਹੜਾ ਦੇਖਦਾ ਉਹਨੂੰ ਪਤਾ ਹੁੰਦਾ, ਜਿਹਨੇ ਦੇਖਿਆ ਹੀ ਨਹੀਂ ਉਹਨੂੰ ਕੀ ਪਤਾ। ਤੇ ਕਹਿਣਗੇ ਆ ਜੀ ਆ ਗਏ ਜਹਾਜ਼ ਆ ਗਏ ਜੀ, ਫਲਾਣੇ ਆ ਗਏ ਜੀ, ਢਮਕਾਣੇ ਆ ਗਏ। ਇੱਥੇ ਸਾਡੀ ਇਹ ਕਦਰ ਕੋ ਹੋ ਰਹੀ ਹੈ? ਸਰਕਾਰ ਕੀ ਕਰੇਗੀ? ਸਰਕਾਰ ਸਰਕਾਰ ਜਿਹੜੀ ਵੀ ਆਉਂਦੀ ਆਪਣਾ ਹੀ ਤ- ਅਹ ਤਵੇ ਸੇਕਦੀ, ਦੂਸਰਿਆਂ ਦਾ ਕੁਛ ਨਹੀਂ ਸੋਚਦੀ।
ਮਾਤਾ ਜੀ, ਇਹਨਾਂ ਦਾ ਮੁੰਡਾ ਮਾਰਿਆ ਗਿਆ, ਕੁਛ ਨਹੀਂ ਇਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ, ਕੋਈ ਸਰਕਾਰਾਂ ਨੇ ਕੱਖ ਤੱਕ ਨਹੀਂ ਕੀਤਾ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸੱਜਣ ਕੁਮਾਰ ਨੂੰ ਬਰੀ ਕਰਨਾ ਬੜੀ ਨਿੰਦਣਯੋਗ ਗੱਲ ਹੈ। ਇਹਨੂੰ ਅੰਦਰ ਹੀ ਰਹਿਣਾ ਚਾਹੀਦਾ ਸੀ। ਮੈਂ ਕਹਿੰਦਾ ਨਾ ਫਾਂਸੀ ਹੋਵੇ, ਇਹਨੂੰ ਫਾਂਸੀ ਨਹੀਂ ਹੋਣੀ ਚਾਹੀਦੀ, ਇਹਨੂੰ ਜੇਲ੍ਹ ਦੀਆਂ ਸਲਾਖਾਂ 'ਚ ਹੀ ਰਹਿਣਾ ਚਾਹੀਦਾ। ਫਾਂਸੀ ਹੁੰਦੀ ਹੈ, ਬੰਦਾ ਫਾਂਸੀ ਗਏ, ਰੱਸਾ ਪਾਇਆ, ਗਲ ਲਟਕ ਗਿਆ, ਕੰਮ ਖਤਮ। ਇਹਨੂੰ ਅਹਿਸਾਸ ਹੋਵੇ ਜੇਲ੍ਹ ਵਿੱਚ ਰਹਿ ਕੇ ਬਈ ਮੈਂ ਇੰਨਾ ਮਾੜਾ ਕੰਮ ਕੀਤਾ, ਇਹਨੇ ਸਿੱਖ ਮਰਵਾਏ ਤੇ ਮੇਰਾ ਕੀ ਹਾਲ ਹੋ ਰਿਹਾ। ਸੋ ਅਸੀਂ ਕਹਿੰਦੇ ਹਾਂ ਸੁਰਿੰਦਰ ਸਿੰਘ ਦੀ ਗਵਾਹੀ ਹੋਣੀ ਚਾਹੀਦੀ ਹੈ। ਜਿੱਦਾਂ ਸੀ ਬੀ ਆਈ ਵਾਲਾ ਆਇਆ ਸੀ ਅਜੇ ਕੁਮਾਰ, ਇਹਨੂੰ ਚਾਹੀਦਾ ਦੁਬਾਰਾ ਬਿਆਨ ਕਰਾਵੇ। ਫੁਲਕਾ ਸਾਹਿਬ ਨਾਲ ਵੀ ਮੀਟਿੰਗ ਹੋਈ ਸੀਗੀ ਸਾਡੀ, ਉਹ ਕਹਿੰਦਾ ਸੀ ਆਪਾਂ ਦੁਬਾਰਾ ਕੇਸ ਲਾਵਾਂਗੇ, ਆਪਾਂ ਦੁਬਾਰਾ ਇਹਨੂੰ ਅੰਦਰ ਕਰਾਵਾਂਗੇ। ਹੈ ਤੇ ਅੰਦਰ ਹੀ ਅਜੇ, ਸਿਰਫ ਦੋ ਕੇਸਾਂ ਤੋਂ ਬਰੀ ਹੋਇਆ, ਇੱਕ ਕੇਸ ਤੋਂ ਪਹਿਲੇ ਬਰੀ ਹੋਇਆ ਸੀਗਾ। ਇਹ ਜਨਕਪੁਰੀ ਔਰ ਵਿਕਾਸਪੁਰੀ ਤੋਂ ਹੋਇਆ, ਅਜੇ ਮੰਗੋਲਪੁਰੀ ਦੀ ਗਵਾਹੀ ਹੋਣੀ ਹੈ। ਇਹ ਬਚ ਨਹੀਂ ਸਕਦਾ। ਜੇ ਸਰਕਾਰ ਸਾਡਾ ਸਾਥ ਦੇਵੇ, ਇਹ ਬਚ ਹੀ ਨਹੀਂ ਸਕਦਾ। ਪਰ ਸਰਕਾਰਾਂ ਸਾਥ ਨਹੀਂ ਦੇ ਰਹੀਆਂ। ਕੇਂਦਰ ਸਰਕਾਰ, ਮੋਦੀ ਆਇਆ ਸੀ, ਮੋਦੀ ਕਹਿੰਦਾ ਸੀ ਮੈਂ ਜਿੰਨੇ ਜਿਨ੍ਹਾਂ ਨੇ ਕਤਲੇਆਮ ਕਰਾਇਆ ਮੈਂ ਸਾਰਿਆਂ ਨੂੰ ਅੰਦਰ ਠੋਕਾਂਗਾ। ਸਿਰਫ ਇੱਕ ਸੱਜਣ ਕੁਮਾਰ ਨੂੰ ਅੰਦਰ ਕਰਾਇਆ, ਹੋਰ ਕੱਖ ਨਹੀਂ ਕੀਤਾ। ਆਪਣੀ ਸਿਰਫ ਉਹਨੇ ਖਾਨਾ ਪੂਰੀ ਕੀਤੀ ਹੈ, ਹੋਰ ਕੱਖ ਨਹੀਂ ਕੀਤਾ। ਬੇ ਅਜੇ ਵੀ ਜਿਹੜੇ ਘਰਾਂ ਤੋਂ ਬੇਕਾਰ ਹੈ, ਅਜੇ ਵੀ ਮੈਂ ਕਹਿੰਦਾ ਉੱਨੀ ਸੌ ਚੁਰਾਸੀ ਪੀੜਤ ਪਰਿਵਾਰ ਅਜੇ ਵੀ ਕਿਰਾਏ ਤੇ ਰਹਿ ਰਹੇ ਨੇ, ਉਹਨਾਂ ਦੇ ਆਪਣੇ ਘਰ ਤੱਕ ਨਹੀਂ ਬਣੇ ਜਿਹੜੇ ਅਸਲੀ ਸੀਗੇ। ਇੱਥੇ ਆ ਕੇ ਹੁਣ ਦੂਜੇ ਬੈਠੇ ਹੋਏ ਨੇ ਜਾਲੀ ਬੰਦੇ ਫਲੈਟਾਂ ਵਿੱਚ।
ਹੁਣ ਤੁਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹੋ ਇਨਸਾਫ ਮਿਲੇ?
ਹਾਂ, ਸਰਕਾਰ ਤੋਂ ਅਸੀਂ ਇਹੀ ਕਰਨੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜਿਆਂ ਨੂੰ ਜਿਹੜੇ ਕਾਤਲ ਨੇ, ਜਿਹੜੇ ਅਜੇ ਤੱਕ ਜਿੰਦਾ ਘੁੰਮਦੇ ਪਏ ਨੇ ਦਿੱਲੀ ਦੀਆਂ ਗਲੀਆਂ ਵਿੱਚ, ਉਹਨਾਂ ਨੂੰ ਚੱਕ ਕੇ ਅੰਦਰ ਸੁੱਟਣ। ਕੋਈ ਫਾਂਸੀ ਨਹੀਂ ਦੇਣੀ ਇਹਨਾਂ ਨੂੰ, ਜੇਲ੍ਹਾਂ 'ਚ ਸੁੱਟ ਦੇਣ, ਉਮਰ ਕੈਦ, ਜਦ ਤੱਕ ਅੰਦਰ ਹੀ ਮਰਨ, ਅੰਦਰ ਹੀ ਗਲਣ, ਅੰਦਰ ਹੀ ਸੜਨ।
ਅੰਦਰ ਹੀ ਸੜਨ, ਅੰਦਰ ਹੀ ਮਰਨ।
ਫਾਂਸੀ ਨਹੀਂ ਦੇਣੀ ਇਹਨਾਂ ਨੂੰ, ਇਹ ਅੰਦਰ ਹੀ ਘੁੱਟ-ਘੁੱਟ ਕੇ ਮਰਨ। ਇਹਨਾਂ ਨੂੰ ਪਤਾ ਲੱਗੇ ਕਿਵੇਂ ਤੁਸੀਂ ਜਿਹੜੇ ਸਿੱਖਾਂ ਦੇ ਬੱਚਿਆਂ ਨੂੰ ਗੱਲਾਂ ਵਿੱਚ ਟਾਇਰ ਪਾ ਕੇ ਅੱਗ ਲਾਈ, ਧੂਏ ਨਾਲ ਕਿੰਨੇ ਉਹਨਾਂ ਦੇ ਦਮ ਘੁੱਟੇ ਹੋਣੇ ਹੈਂ, ਕਿੰਨਾ ਚਿਹਰਾ ਸੜ ਗਿਆ। ਮੈਂ ਕਹਿੰਦਾ ਚਿਹਰਾ ਕੀ, ਪੂਰਾ ਸਰੀਰ ਹੀ ਸੜ ਗਿਆ। ਸਵੇਰੇ ਪੰਜ ਵਜੇ ਦਾ ਟਾਈਮ ਸੀ, ਸਾਡੀ ਗਲੀ ਦੇ ਬਾਹਰ ਅਸੀਂ ਹਿੰਦੂਆਂ ਦੇ ਘਰ ਲੁਕੇ ਸੀ ਸਾਹਮਣੇ, ਉਹਦੇ ਗਲੇ ਟਾਇਰ ਪਾ ਕੇ ਅੱਗ ਲਾਤੀ, ਸਾਰੀ ਰਾਤ ਨਾ ਉਹਦੀ ਲਾਸ਼ ਬਲਦੀ ਰਹੀ। ਚੱਕ ਕੇ ਸਰਕਾਰੀ ਪਾਰਕ ਬਣੀ ਸੀ, ਚੱਕ ਕੇ ਉੱਤੇ ਸੁੱਟਤੀ, ਕੁੱਤੇ ਸੂਰ ਉਹਦੀ ਲਾਸ਼ ਖਾਂਦੇ ਰਹੇ।
ਥਾਣੇ ਗਏ ਫਿਰ ਮਿਲਟਰੀ ਵਾਲੇ।
ਫਿਰ ਜਦੋਂ ਜਦੋਂ ਗਲ ਵਿੱਚ ਟਾਇਰ ਪਾਇਆ ਜਾਂਦਾ ਸੀਗਾ ਸਿੱਖਾਂ ਉੱਤੇ, ਕਹਿੰਦਾ ਸੀ ਦੇਖੋ ਉਹ ਜਿਹੜੇ ਹਜੂਮ ਸੀਗਾ, ਹਰਿਆਣੇ ਦੇ ਜਾਟ ਸੀ ਹੈਗੇ ਜਿਨ੍ਹਾਂ ਨੇ ਕਤਲੇਆਮ ਕਰਵਾਏ ਰਲ ਰਲ ਕੇ, ਕਹਿੰਦਾ ਦੇਖੋ ਦੇਖੋ ਕੈਸੇ ਇਹ ਭਾਲੂ ਨਾਚ ਰਹਾ ਹੈ। ਸਾਨੂੰ ਭਾਲੂ ਦੱਸਦੇ ਸੀ, ਦੇਖੋ ਇਹ ਕੈਸੇ ਭਾਲੂ ਨਾਚ ਰਿਹਾ, ਜਦੋਂ ਅੱਗ ਲੱਗਦੀ ਸੀ ਕਿਸੇ ਸਿੱਖ ਨੂੰ।
ਇਹੋ ਜਿਹੇ ਨੂੰ ਫਿਰ ਅੰਦਰ ਹੀ ਗਲ ਗਲ ਕੇ ਸੜ ਸੜ ਕੇ ਮਰੇ।
ਇਹੋ ਜਿਹਿਆਂ ਨੂੰ ਅੰਦਰ ਕਰਨਾ ਚਾਹੀਦਾ ਹੈ। ਮੋਦੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ, ਜਿਹੜੇ ਇਹਦੇ ਜਨਕਪੁਰੀ ਤੋਂ ਔਰ ਵਿਕਾਸਪੁਰੀ ਤੋਂ ਇਹ ਬਰੀ ਹੋਇਆ ਨਾ, ਉਹ ਬੀਬੀਆਂ ਰੋਂਦੀਆਂ ਪਈਆਂ, ਬੀਬੀਆਂ ਰੋਂਦੀਆਂ ਪਈਆਂ, ਕਹਿੰਦੇ ਸਾਨੂੰ ਤਾਂ ਸੱਦਿਆ ਹੀ ਕੋਈ ਨਹੀਂ, ਜੱਜ ਨੇ ਇਹਨਾਂ ਨੂੰ ਬਰੀ ਕਿਵੇਂ ਕਰਤਾ? ਜਦ ਗਵਾਹ ਅਸੀਂ ਹੈਗੇ ਆ, ਸਾਡੇ ਬਿਆਨ ਹੋਏ ਨੇ, ਜੇ ਸਜ਼ਾ ਇਹਨੂੰ ਹੋਈ ਏ ਤੇ ਸਾਡੇ ਗਵਾਹਾਂ ਗਵਾਹੀ ਕਰਕੇ ਸਜ਼ਾ ਹੋਈ ਹੈ ਨਾ, ਫਿਰ ਬਾਹਰ ਕਿਵੇਂ ਜੱਜ ਨੇ ਕੱਢਤਾ ਬਾਹਰ? ਇਹਦਾ ਮਤਲਬ ਜੱਜ ਵਿਕ ਗਿਆ, ਸਰਕਾਰਾਂ ਵਿਕੀਆਂ ਹੋਈਆਂ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਬਿਆਲੀ ਸਾਲ ਹੋ ਗਏ ਨੇ, ਇਨਸਾਫ ਮਿਲਣਾ ਚਾਹੀਦਾ। ਸਾਡੇ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਸਾਡੀ ਇਹੀ ਅਪੀਲ ਹੈ ਬਈ ਤੁਸੀਂ ਅੱਗੇ ਲੋਕਾਂ ਤੱਕ ਜਾਏਗਾ, ਸਾਡੀ ਇਹ ਖਬਰਾਂ ਜਿਹੜੀਆਂ ਭਗਵੰਤ ਮਾਨ ਤੱਕ ਪਹੁੰਚੇ, ਉਹ ਇਨਸਾਫ ਕਰੇਗਾ। ਪੰਜਾਬ ਸਰਕਾਰ ਹੈ, ਅਜੇ ਇੱਕ ਸਾਲ ਪਿਆ ਉਹਦਾ, ਚੁਰਾਸੀ ਪੀੜਤਾਂ ਬਾਰੇ ਕੁਝ ਸੋਚੇ, ਉਹਨਾਂ ਨੂੰ ਮੁਆਵਜ਼ਾ ਦੇਵੇ ਜਿਨ੍ਹਾਂ ਨੂੰ ਨਹੀਂ ਮਿਲਿਆ।
ਅਸੀਂ ਹਰ ਸਰਕਾਰ ਦਾ।
ਕੀ ਹੋਇਆ ਦੱਸਾਂ, ਅਸਾਂ ਕੁਦਰ ਮੁੱਦਰ ਸੱਟੇ ਤੇ ਮੇਰੇ ਪੁੱਤਰਿਆ ਮਾਰ ਗਏ। ਸਮਾਨ ਅਸਾਂ ਬਹੁਤ ਅਸੀਂ ਦੁਖੀ, ਕਦੀ ਗੁਰਦੁਆਰੇ ਜਾ, ਕਦੀ ਉੱਥੇ ਜਾ, ਕਦੀ ਉੱਥੇ ਜਾ, ਆਪਣਾ ਘਰ ਬਾਰ।
ਆਹ ਫੋਟੋ ਆ ਜੀ।
ਇਹ ਮੇਰਾ ਲੜਕਾ, ਇਹ ਮੇਰਾ ਪੁੱਤਰ ਹੈ। ਸਾਨੂੰ ਤਾਂ ਮਿਲਿਆ ਵੀ ਕੁਛ ਨਹੀਂ ਬੱਚਿਓ, ਨਾ ਮੇਰੇ ਤੇ ਮੈਂ ਤੇ ਕੁਛ ਵੀ ਨਾ ਰਹੀ।
ਕਿੰਨੇ ਸਾਲ ਦਾ ਸੀ ਜੀ ਮੁੰਡਾ ਤੁਹਾਡਾ?
ਇਹ ਸਾਲ ਤੇ ਮੈਨੂੰ ਯਾਦ ਨਹੀਂ।
ਇਹ ਹੋਣਾ ਵੀ
ਉਹ ਭੈਣ ਦਾ ਭਰਾ ਸੀਗਾ,
ਉਹ ਵੱਡਾ ਸੀ ਮੇਰੇ ਤੋਂ, ਮੁੰਡੇ ਤੋਂ ਵੀ ਵੱਡਾ।
ਤੀਹ ਪੈਂਤੀ ਸਾਲਾਂ ਦਾ ਹੋਏਗਾ ਜੀ ਉਸ ਟਾਈਮ, ਉਸ ਟਾਈਮ ਤੀਹ ਪੈਂਤੀ ਸਾਲਾਂ ਦਾ ਸੀ।
ਇਹ ਮੇਰਾ ਪੁੱਤਰ ਆ, ਮੈਨੂੰ ਇੱਕ ਪੰਜੀ ਨਹੀਂ ਦਿੱਤੀ, ਪੰਜੀ ਪੰਜ ਪੈਸੇ ਵੀ। ਨੰਗੇ ਆਏ, ਕੱਪੜੇ ਲੱਥੇ, ਮਾਰ ਕੁੱਟ ਮਾਰ ਕੁੱਟ।